ਅੱਜ ਦੇ ਨਵੇਂ ਬਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਅੱਜ ਦੇ ਬਲੌਗ ਦੇ ਵਿੱਚ ਆਪਾਂ ਚੱਲਾਂਗੇ ਤੁਹਾਨੂੰ ਲੈ ਕੇ ਨਾਭੇ, ਤੇ ਨਾਭੇ ਉਸ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ ਜਿਹੜੇ ਗੁਰੂ ਘਰ ਦੇ ਵਿੱਚ ਜੈਤੋ ਦੇ ਮੋਰਚੇ ਦੀ ਸ਼ੁਰੂਆਤ ਹੋਈ ਸੀ। ਕਿਸ ਤਰ੍ਹਾਂ ਗੁਰਦੁਆਰਾ ਸਾਹਿਬ ਆਜ਼ਾਦ ਕਰਾਉਣ ਦੀ ਲਹਿਰ ਸ਼ੁਰੂ ਹੋਈ ਅਤੇ ਉਸ ਦੇ ਨਾਲ ਹੀ ਮਹਾਰਾਜਾ ਨਾਭਾ, ਜਿਨ੍ਹਾਂ ਨੂੰ ਅੰਗਰੇਜ਼ਾਂ ਨੇ ਕੈਦ ਕੀਤਾ ਹੋਇਆ ਸੀ, ਉਹਨਾਂ ਨੂੰ ਆਜ਼ਾਦ ਕਰਨ ਦੀ ਲਹਿਰ ਸ਼ੁਰੂ ਹੋਈ ਸੀ। ਉਸ ਗੁਰੂ ਘਰ ਤੁਹਾਨੂੰ ਲੈ ਕੇ ਚੱਲਦੇ ਹਾਂ। ਆਓ ਆਪਾਂ ਚੱਲੀਏ ਗੁਰੂ ਘਰ। ਲਓ ਜੀ, ਹੁਣ ਆਪਾਂ ਨਾਭੇ ਵਿੱਚ ਗੁਰੂ ਘਰਾਂ ਦੇ ਦਰਸ਼ਨ ਕਰਨ ਜਾ ਰਹੇ ਹਾਂ। ਆਪਾਂ ਦੇਖਦੇ ਹਾਂ ਹੁਣ ਪਹਿਲਾਂ ਗੁਰਦੁਆਰਾ ਸ੍ਰੀ ਅਕਾਲਗੜ੍ਹ ਸਾਹਿਬ ਤੇ ਉੱਥੇ ਦੇ ਇਤਿਹਾਸ ਦੇ ਬਾਰੇ ਗੱਲਬਾਤ ਵੀ ਕਰਾਂਗੇ, ਠੀਕ ਹੈ। ਤੇ ਉਹਦੇ ਸਾਹਮਣੇ ਪਹਿਲਾਂ ਬਹੁਤ ਪੁਰਾਣਾ ਗੁਰੂ ਘਰ ਹੁੰਦਾ ਸੀ, ਜਿੱਥੋਂ ਜੈਤੋ ਦਾ ਮੋਰਚਾ ਹੈ ਜਿਹੜਾ ਉਹ ਸ਼ੁਰੂ ਹੋਇਆ ਸੀ ਇੱਥੋਂ, ਠੀਕ ਹੈ। ਉਸ ਤੇ ਵੀ ਮੱਥਾ ਟੇਕਦੇ ਹਾਂ ਆਪਾਂ ਤੇ ਉੱਥੇ ਦੇ ਇਤਿਹਾਸ ਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਬਾਕੀ ਦੇਖੋ, ਰਾਵਣ ਲੈ ਕੇ ਚੱਕੇ ਚੱਲੇ ਨੇ। ਰਸਤੇ 'ਚ ਇਹ ਬਹੁਤ ਮਿਲ ਸਕਦੇ ਨੇ ਅੱਜ ਆਪਾਂ ਨੂੰ ਰਾਵਣ। ਦੁਸ਼ਹਿਰੇ ਦਾ ਦਿਨ ਹੈ। ਆਪਾਂ ਸਰਕੂਲਰ ਰੋਡ ਤੇ ਚੱਲ ਰਹੇ ਹਾਂ ਤੇ ਇਹਦੇ ਸੱਜੇ ਪਾਸੇ ਇੱਥੇ ਬਹੁਤ ਪੁਰਾਣਾ ਗੁਰਦੁਆਰਾ ਸਾਹਿਬ ਹੈ, ਜਿੱਥੇ ਨਾਲ ਹੀ ਉੱਥੇ ਇੱਥੇ ਮੰਦਿਰ ਵੀ ਹੈ, 18 ਭੁਜੀ ਦੁਰਗਾ ਮੰਦਿਰ ਕਹਿੰਦੇ ਨੇ ਇਹਨੂੰ।
ਸ਼ੁਕਰ ਸ਼ੁਕਰ ਕਰਦੇ ਬੰਦਿਆ, ਜੋ ਵੀ ਹੈ ਸੋ ਤੇਰਾ ਨਾਨਕਾ, ਜੋ ਵੀ ਹੈ ਸੋ ਤੇਰਾ। ਸ਼ੁਕਰ ਸ਼ੁਕਰ ਕਰਦੇ ਬੰਦਿਆ, ਲੰਘੂ ਤਾਂਹੀਓ ਟਾਈਮ। ਕਹਿੰਦੇ ਜੇ ਆਪਾਂ ਸ਼ੁਕਰ ਸ਼ੁਕਰ ਕਰੀ ਜਾਵਾਂਗੇ ਤਾਂ ਹੀ ਟਾਈਮ ਲੰਘਦਾ ਹੈ। ਜੇ ਕਹੀਏ ਵੀ ਹਾਂਜੀ ਮੈਂ ਤਾਂ ਜੀ ਹਾਏ ਔਖਾ, ਹਾਏ ਔਖਾ, ਇਹ ਵੀ ਔਖਾ ਹੈ ਕੰਮ, ਟਾਈਮ ਨਹੀਂ ਲੰਘਦਾ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ। ਜਿਉਂ ਜਿਉਂ ਮੰਨੂ ਵੱਢਦਾ, ਅਸੀਂ ਦੂਣ ਸਵਾਏ ਹੋਏ। ਸ਼ਹੀਦ ਭਾਈ ਮਨੀ ਸਿੰਘ ਜੀ, ਜਨਮ 7 ਅਪ੍ਰੈਲ 1644, ਮੁਲਤਾਨ, ਪੰਜਾਬ। ਸ਼ਹੀਦ 14 ਜੂਨ 1738। ਸ਼ਹੀਦ ਮਨੀ ਸਿੰਘ ਜੀ ਦੇ 52 ਪਰਿਵਾਰਕ ਮੈਂਬਰ ਸੀ ਜਿਹੜੇ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਇਹਦੇ ਨਾਲ ਇੱਕ ਹੋਰ ਪੋਸਟਰ ਲੱਗਿਆ ਹੋਇਆ, ਸ਼ਹੀਦ ਭਾਈ ਤਾਰੂ ਸਿੰਘ ਜੀ। ਜਨਮ ਸਥਾਨ, ਜਨਮ 10 ਅਕਤੂਬਰ 1720, ਸ਼ਹੀਦੀ 16 ਜੁਲਾਈ 1745। ਖੋਪਰ ਲਾਹੇ ਜਾਣ ਤੋਂ ਬਾਅਦ 22 ਦਿਨਾਂ ਤੱਕ ਬਾਅਦ ਭਾਈ ਸਾਹਿਬ ਜੀ ਦੀ ਸ਼ਹੀਦੀ ਹੋਈ। ਮਾਤਾ ਧਰਮ ਕੌਰ ਅਤੇ ਪਿਤਾ ਭਾਈ ਜੋਧ ਸਿੰਘ। ਤੇ ਇਸ ਦੇ ਨਾਲ ਇੱਕ ਹੋਰ ਪੋਸਟਰ ਹੈ, ਇਹਨਾਂ ਦੇ ਰਾਹੀਂ ਵੀ ਆਪਾਂ ਨੂੰ ਯਾਦ ਕਰਾਇਆ ਜਾ ਰਿਹਾ ਵੀ ਮਹਾਨ ਸ਼ਹੀਦ, ਸ਼ਹੀਦ ਬਾਬਾ ਦੀਪ ਸਿੰਘ ਜੀ, ਜਨਮ 26 ਜਨਵਰੀ 1682, ਪਿੰਡ ਪਾਹੂਵਿੰਡ, ਅੰਮ੍ਰਿਤਸਰ। ਸ਼ਹੀਦ 13 ਨਵੰਬਰ 1757। ਮਾਤਾ ਜਿਊਣੀ ਜੀ, ਪਿਤਾ ਭਗਤਾ ਜੀ। ਇਹ ਧੰਨਵਾਦ ਹੈ ਸ਼ਹੀਦ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਦਾ, ਗੁਰਦੁਆਰਾ ਸ੍ਰੀ ਅਕਾਲਗੜ੍ਹ ਸਾਹਿਬ, ਜੈਤੋ ਦੇ ਮੋਰਚੇ ਦੇ ਸ਼ਹੀਦਾਂ ਦੀ ਯਾਦਗਾਰ ਪਵਿੱਤਰ ਅਸਥਾਨ।
ਇਹ ਸਾਰੀ ਜਦ ਸ਼ਹੀਦੀਆਂ ਨੇ ਆਹ ਜਿਹੜੀਆਂ ਪਈਆਂ ਨੇ, ਆਹ ਸਾਰੀ।
ਠੀਕ ਹੈ। ਇਹ ਉਹੀ ਜੈਤੋ ਦੇ ਮੋਰਚੇ ਦੇ ਬਾਰੇ?
ਮੋਰਚੇ ਬਾਰੇ ਸਾਰੀ।
ਹਾਂਜੀ, ਹਾਂ, ਹਨਾ? ਠੀਕ ਹੈ ਜੀ। ਤੇ ਇੱਧਰ ਇਤਿਹਾਸ ਲੱਗਿਆ ਹੋਇਆ ਜੈਤੋ ਦੇ ਮੋਰਚੇ ਦਾ।
ਯੋਗਦਾਨ ਪਾਇਆ ਹੋਇਆ ਹੈ।
ਮਹਾਰਾਜਾ ਰਿਪੁਦਮਨਾ ਸਿੰਘ।
ਰਿਪੁਦਮਨ ਸਿੰਘ ਜੀ।
ਇਹ ਅੰਦਰ ਦਾ ਦਰਬਾਰ ਸਾਹਿਬ ਹੈ, ਜਿੱਥੋਂ ਜੈਤੋ ਦਾ ਮੋਰਚਾ ਜਿਹੜਾ ਸ਼ੁਰੂ ਹੋਇਆ ਸੀ। ਅੱਜ ਪੜ੍ਹ ਕੇ ਆਪਾਂ ਦੇਖ ਰਹੇ ਹਾਂ, ਕਈ ਗੱਲਾਂ ਦਾ ਮੈਨੂੰ ਵੀ ਕਲੀਅਰ ਹੋਈਆਂ ਨੇ, ਠੀਕ ਹੈ। ਤੇ ਜਿੱਥੇ ਵੀ ਆਪਾਂ ਜਾਂਦੇ ਹਾਂ, ਜਦ ਆਪਾਂ ਉੱਥੇ ਦੇ ਇਤਿਹਾਸ ਦੇ ਬਾਰੇ ਪੜ੍ਹਦੇ ਹਾਂ, ਤਾਂ ਆਪਾਂ ਨੂੰ ਕਾਫੀ ਕੁਛ ਹੋਰ ਜਾਣਨ ਨੂੰ ਮਿਲਦਾ। ਆਪਾਂ ਨੂੰ ਪਤਾ ਲੱਗਦਾ ਵੀ ਕਿਸ ਤਰ੍ਹਾਂ ਨਾਭੇ ਦੇ ਰਾਜੇ ਨੇ ਇੱਥੋਂ ਆਮ ਲੋਕਾਂ ਨੂੰ ਪ੍ਰੇਰ ਕੇ ਅੱਗੇ ਭੇਜਿਆ ਸੀ ਤੇ ਕਿਵੇਂ 25-25 ਬੰਦਿਆਂ ਦੇ ਜਥੇ ਨੇ ਜਿਹੜੇ ਇੱਥੋਂ ਜਾਂਦੇ ਰਹੇ। ਚਲੋ ਸੰਗਤ ਜੀ, ਬਾਕੀ ਆਪਾਂ ਇੱਥੇ ਦੇ ਹੋਰ ਇਤਿਹਾਸ ਦੇ ਬਾਰੇ ਜਾਣਨ ਲਈ ਕਿਸੇ ਨਾਲ ਗੱਲ ਕਰਕੇ ਦੇਖਦੇ ਹਾਂ, ਬਾਕੀ ਨਹੀਂ ਫਿਰ ਨਾਲ ਦੇ ਗੁਰੂ ਘਰ ਦੇ ਵਿੱਚ ਦਰਸ਼ਨ ਕਰਦੇ ਹਾਂ। ਧੰਨਵਾਦ ਜੀ। ਹਾਂਜੀ ਸੰਗਤ ਜੀ, ਆਪਾਂ ਹੁਣ ਇਤਿਹਾਸ ਪੜ੍ਹਦੇ ਹਾਂ ਇੱਥੇ ਦਾ। ਗੁਰਦੁਆਰਾ ਅਕਾਲਗੜ੍ਹ ਸਾਹਿਬ ਨਾਭਾ, ਜੈਤੋ ਦਾ ਪਵਿੱਤਰ ਸ਼ਹੀਦਾਂ ਦਾ ਅਸਥਾਨ ਹੈ ਇਹ। ਤੇ 20ਵੀਂ ਸਦੀ ਦੇ ਵਿੱਚ ਅੰਗਰੇਜ਼ ਹਕੂਮਤ ਦਾ ਰਾਜ ਸੀ। ਉਸ ਸਮੇਂ ਨਾਭਾ ਰਿਆਸਤ ਦਾ ਮੋਢੀ ਰਾਜਾ, ਰਾਜਾ ਰਿਪੁਦਮਨਾ ਸਿੰਘ, ਜੋ ਕਿ ਸਿੱਖ ਕੌਮ ਦੇ ਤਨੋਂ ਮਨੋਂ ਧਨੋਂ ਹਮਾਇਤ ਕਰਦਾ ਸੀ, ਪਰ ਰਾਜਾ ਭੁਪਿੰਦਰ ਸਿੰਘ ਨਾਲ ਉਸ ਦੀ ਕਈ ਗੱਲਾਂ ਦੇ ਵਿੱਚ ਝਗੜਾ ਚੱਲਦਾ ਸੀ। ਉਸ ਸਮੇਂ ਅੰਗਰੇਜ਼ ਸਰਕਾਰ ਨੇ ਵਿੱਚ ਪੈ ਕੇ ਇਹਨਾਂ ਦੇ ਦਰਮਿਆਨ ਸਮਝੌਤਾ ਕਰਾਉਣ ਦੀ ਕੋਸ਼ਿਸ਼ ਕੀਤੀ ਤੇ ਮੁਕੱਦਮਾ ਚਲਾਇਆ ਤੇ ਜਾ ਕੇ ਨਾਭੇ ਦੇ ਜਿਹੜੇ ਰਾਜਾ ਸੀ ਮਹਾਰਾਜਾ ਰਿਪੁਦਮਨਾ ਸਿੰਘ ਨੂੰ ਇੱਥੋਂ ਦੂਜੀ ਸਟੇਟ ਦੇ ਵਿੱਚ ਬਦਲਿਆ ਗਿਆ ਤੇ ਉੱਧਰੋਂ ਨਾਲ ਹੁੰਦੇ ਨਾਭਾ ਤੋਂ ਦੇਹਰਾਦੂਨ ਭੇਜ ਦਿੱਤਾ ਗਿਆ ਸੀ। ਤਾਂ ਉਸ ਸਮੇਂ ਗੁਰਦੁਆਰਿਆਂ ਦੇ ਮਹੰਤਾਂ ਦਾ ਰਾਜ ਸੀ, ਨਿਰਮਲੇ ਸਾਧੂਆਂ ਦਾ ਰਾਜ ਸੀ। ਉਸ ਦੇ ਨਾਲ ਉਹਨਾਂ ਨੇ ਆਮ ਲੋਕਾਂ ਵੱਲੋਂ ਤੇ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਲਹਿਰ ਚਲਾਈ ਗਈ, ਜਿਹਨੂੰ ਗੰਗਾਸਰ ਦਾ ਮੋਰਚਾ ਵੀ ਕਹਿੰਦੇ ਨੇ। ਉਸ ਦੇ ਵਿੱਚ ਜਦ ਕਿ ਸਿੱਖ ਰਾਜੇ ਸੀ ਜਿਹੜੇ, ਉਹਨਾਂ ਨੂੰ ਨਾਲ ਮਦਦ ਕਰਨੀ ਚਾਹੀਦੀ ਸੀ, ਠੀਕ ਹੈ, ਪਰ ਮਦਦ ਨਾ ਕਰਦੇ ਹੋਏ ਉਲਟ ਚੱਲਦੇ ਰਹੇ ਕਈ ਰਾਜੇ ਉਸ ਦੇ ਨਾਲ ਹੀ। ਪਰ ਜਿਹੜਾ ਮਹਾਰਾਜਾ ਨਾਭਾ ਸੀ ਹੈਗਾ, ਉਸਨੇ ਉਸ ਸਿੱਖਾਂ ਦਾ, ਸਾਰਿਆਂ ਦਾ, ਸਿੱਖ ਕੌਮ ਦਾ ਸਾਥ ਦਿੱਤਾ। ਤੇ ਨਾਭਾ ਦੇ ਰਾਜਾ ਸੀ ਜਿਹੜਾ ਮਹਾਰਾਜਾ ਰਿਪੁਦਮਨਾ ਸਿੰਘ, ਉਹਨਾਂ ਨੂੰ ਸਰਕਾਰ ਵੱਲੋਂ ਨਜ਼ਰਬੰਦ ਕਰ ਦਿੱਤਾ ਗਿਆ।
ਤੇ ਉਹਨਾਂ ਨੇ ਸਾਥ ਪਰ ਫਿਰ ਵੀ ਨਹੀਂ ਛੱਡਿਆ। ਫਿਰ ਇੱਥੋਂ ਸ਼੍ਰੀ ਅਕਾਲਗੜ੍ਹ ਸਾਹਿਬ ਤੋਂ 25-25 ਸਿੰਘਾਂ ਦੇ ਜਥੇ ਜੈਤੋ ਵੱਲ ਨੂੰ ਜਾਣੇ ਸ਼ੁਰੂ ਕਰ ਦਿੱਤੇ। ਇੱਥੋਂ ਮੋਰਚੇ ਦੀ ਸ਼ੁਰੂਆਤ ਕੀਤੀ ਗੁਰੂ ਘਰ ਆਜ਼ਾਦ ਕਰਵਾਉਣ ਲਈ। ਤੇ ਨਾਭਾ ਤੋਂ ਗੁਰਦੁਆਰਾ ਅਕਾਲਗੜ੍ਹ ਸਾਹਿਬ ਤੋਂ ਸੰਗਤ ਇਕੱਠੀ ਹੁੰਦੀ ਅਤੇ ਨਾਲੇ ਵਿੱਚੋਂ ਲੇਟ ਲੇਟ ਕੇ ਜੈਤੋ ਵੱਲ ਰਵਾਨਾ ਹੁੰਦੀ ਸੀ, ਕਿਉਂਕਿ ਹਕੂਮਤ ਦੇ ਚਾਰੇ ਪਾਸੇ ਪਹਿਲਾਂ ਲੱਗੇ ਹੁੰਦੇ ਸਨ, ਪਹਿਰੇ ਲੱਗੇ ਹੁੰਦੇ ਸਨ, ਕਿਉਂਕਿ ਉਹ ਜਥੇ ਨੂੰ ਫੜ ਕੇ ਨਾਭਾ ਜੇਲ੍ਹ ਵਿੱਚ ਸੁੱਟ ਸੁੱਟ ਕੇ ਤਸੀਹੇ ਦਿੰਦੇ ਸਨ। ਇਹ ਮਿਤੀ 21 ਫਰਵਰੀ 1924 ਦਾ ਦਿਨ ਸੀ, 2:45। ਸਿੰਘਾਂ ਦੇ ਸ਼ਾਂਤਮਈ ਮੋਰਚੇ ਦੇ ਉੱਪਰ ਅੰਗਰੇਜ਼ ਹਕੂਮਤ ਨੇ ਗੋਲੀਆਂ ਚਲਾ ਦਿੱਤੀਆਂ। ਬਹੁਤ ਸਿੰਘ ਸ਼ਹੀਦ ਹੋਏ ਜੈਤੋ ਦੇ ਮੋਰਚੇ ਦੇ ਵਿੱਚ। ਜਦੋਂ ਸਿੰਘ ਸ਼ਹੀਦ ਹੋ ਰਹੇ ਸਨ ਨਾਲ ਹੁੰਦੇ, ਪਰੰਤੂ ਸਿੰਘਾਂ ਦਾ ਜਥਾ ਸ਼ਬਦ ਪੜ੍ਹਦਾ ਹੋਇਆ ਅੱਗੇ ਹੀ ਵਧਦਾ ਰਿਹਾ। ਭਾਵੇਂ ਸਿਰ ਕੱਟ ਗਏ, ਕੱਟ ਜਾਵੇ, ਪਰ ਨਾਭੇ ਨੂੰ ਜ਼ਰੂਰ ਜਾਵਾਂਗੇ। ਉੱਥੋਂ ਉਹਨਾਂ ਨੇ ਇਹ ਗੱਲ ਕਹਿ ਕੇ ਪਿੰਡਾਂ ਤੋਂ ਤੁਰਦੇ ਵੀ ਰਹੇ। ਅੰਗਰੇਜ਼ ਸਰਕਾਰ ਨੇ ਹਾਰ ਮੰਨ ਲਈ। ਸਿੰਘਾਂ ਨੇ ਗੁਰਦੁਆਰਿਆਂ ਅਤੇ ਮਹਾਰਾਜਾ ਰਿਪੁਦਮਨ ਸਿੰਘ ਰਿਹਾ ਕਰਵਾ ਕੇ ਮੋਰਚਾ ਫਤਿਹ ਕੀਤਾ। ਇਸ ਤਰ੍ਹਾਂ ਅਜੋਕੇ ਸਮੇਂ ਗੁਰਦੁਆਰਾ ਅਕਾਲਗੜ੍ਹ ਸਾਹਿਬ ਨਾਭਾ ਜੈਤੋ ਦਾ ਪਵਿੱਤਰ ਸਥਾਨ ਹੈ, ਜੈਤੋ ਦੇ ਮੋਰਚੇ ਦਾ। ਇਹ ਦੇਖ ਰਹੇ ਹੋ ਤੁਸੀਂ, ਬਹੁਤ ਪੁਰਾਤਨ ਇੱਥੇ ਦਾ ਇਤਿਹਾਸ ਹੈਗਾ। ਠੀਕ ਹੈ, ਮੈਂ ਵੀ ਛੋਟੇ ਹੁੰਦੇ ਇੱਥੇ ਆਉਂਦਾ ਰਿਹਾ। ਬਹੁਤ ਵਧੀਆ ਗੁਰੂ ਘਰ ਬਣਿਆ ਹੋਇਆ। ਇਹ ਦੇਖ ਲਓ। ਆਪਾਂ ਗੁਰੂ ਘਰ ਤੋਂ ਬਾਹਰ ਨੂੰ ਆਉਂਦੇ ਹਾਂ ਤਾਂ ਬਾਹਰ ਨੂੰ ਆਪਾਂ ਨੂੰ ਇੱਕ ਖੰਡਾ ਲੱਗਿਆ ਹੋਇਆ ਦਿਖ ਰਿਹਾ, ਜਿਹੜਾ ਸ਼ਹੀਦ ਬਾਬਾ ਦੀਪ ਸਿੰਘ ਖੰਡਾ ਚੌਂਕ ਹੈ। ਤੇ ਇਸ ਦੇ ਬਿਲਕੁਲ ਸਾਹਮਣੇ ਦੂਸਰੇ ਗੁਰੂ ਘਰ ਨੇ, ਜਿਨ੍ਹਾਂ ਦਾ ਨਾਮ ਹੈਗਾ ਗੁਰਦੁਆਰਾ ਸਾਹਿਬ ਬੁਰਜ ਸ਼ਹੀਦਾਂ। ਆਓ ਹੁਣ ਆਪਾਂ ਚੱਲ ਕੇ ਇੱਥੇ ਦੇ ਇਤਿਹਾਸ ਦੇ ਬਾਰੇ ਪੜ੍ਹਦੇ ਹਾਂ। ਬਾਕੀ ਆਲੇ ਦੁਆਲੇ ਕੰਧਾਂ ਦੇ ਉੱਤੇ ਹੀ ਬਾਬਾ ਦੀਪ ਸਿੰਘ ਸੁਸਾਇਟੀ ਹੈ, ਠੀਕ ਹੈ, ਉਸ ਵੱਲੋਂ ਬਹੁਤ ਸੋਹਣੇ ਪੋਸਟਰ ਲਗਾਏ ਹੋਏ ਨੇ। ਇਹ ਆਪਾਂ ਇੱਥੇ ਦੇ ਇਤਿਹਾਸ ਦੇ ਬਾਰੇ ਦੇਖ ਰਹੇ ਹਾਂ ਜੀ। ਗੁਰਦੁਆਰਾ ਸਾਹਿਬ ਬੁਰਜ ਸ਼ਹੀਦਾਂ ਨਾਭਾ। ਗੁਰਦੁਆਰਾ ਸਾਹਿਬ ਦਾ ਇਤਿਹਾਸ, ਨਿਹੰਗ ਸਿੰਘ ਬਾਬਾ ਨੈਣਾ ਜੀ, ਜਿਨ੍ਹਾਂ ਨੇ ਬਾਬਾ ਦੀਪ ਸਿੰਘ ਜੀ ਤੋਂ ਅੰਮ੍ਰਿਤਪਾਨ ਕੀਤਾ ਸੀ, ਆਪਣੇ ਜਥੇ ਸਮੇਤ ਭਾਦਸੋਂ ਦੇ ਇਲਾਕੇ ਵਿੱਚੋਂ ਹੁੰਦੇ ਹੋਏ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਅਨੰਦਪੁਰ ਸਾਹਿਬ ਦਰਸ਼ਨ ਕਰਨ ਜਾਇਆ ਕਰਦੇ ਸਨ। ਭਾਦਸੋਂ ਦੇ ਇਲਾਕੇ ਵਿੱਚ ਹਿੰਦੂ ਸਿੱਖਾਂ ਪਰਿਵਾਰਾਂ ਪਠਾਣਾਂ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਇਹਨਾਂ ਪਰਿਵਾਰਾਂ ਦੇ ਨੇ ਬਾਬਾ ਨੈਣਾ ਜੀ ਸਿੰਘ ਜੀ ਅਤੇ ਉਹਨਾਂ ਦੇ ਜਥੇ ਨੂੰ ਬੇਨਤੀ ਕੀਤੀ ਤਾਂ ਬਾਬਾ ਜੀ ਨੇ ਪਠਾਣਾਂ ਨੂੰ ਮਿਲ ਕੇ ਉਹਨਾਂ ਨੂੰ ਸਮਝਾਇਆ, ਪਰ ਉਹਨਾਂ ਨੇ ਬਾਬਾ ਜੀ ਦੀ ਕੋਈ ਗੱਲ ਨਾ ਮੰਨੀ। ਆਖਰ ਬਾਬਾ ਨੈਣਾ ਜੀ ਦੀ ਅਗਵਾਈ ਹੇਠ ਜਥੇ ਦਾ ਪਠਾਣਾਂ ਨਾਲ ਧਰਮ ਯੁੱਧ ਹੋਇਆ। ਇਸ ਧਰਮ ਯੁੱਧ ਵਿੱਚ ਬਾਬਾ ਜੀ, ਜਥਾ ਅਤੇ ਹੋਰ ਬਹੁਤ ਸਾਰੇ ਸ਼ਹੀਦ ਹੋਏ ਸਿੰਘ ਸਰੀਰ। ਬਾਕੀ ਬਚਦਿਆਂ ਨੇ ਗੋਡੇ ਟੇਕ ਦਿੱਤੇ ਅਤੇ ਗੁਰਦੁਆਰਾ ਬੁਰਜ ਸ਼ਹੀਦਾਂ ਨਾਭਾ ਦੇ ਅਸਥਾਨ ਤੇ ਲਿਆ ਕੇ ਸੰਸਕਾਰ ਕੀਤਾ ਗਿਆ। ਉਸੇ ਅੰਗੀਠਾ ਸਾਹਿਬ ਵਾਲੀ ਥਾਂ ਤੇ ਨਿਸ਼ਾਨ ਸਾਹਿਬ ਸੁਸ਼ੋਭਿਤ ਹੈ। ਜੋ ਵੀ ਪ੍ਰਾਣੀ ਇਸ ਸਥਾਨ ਤੇ ਅਰਦਾਸ ਬੇਨਤੀ ਕਰਦਾ ਹੈ, ਉਸ ਦੇ ਪ੍ਰਵਾਨ ਹੁੰਦੀ ਹੈ। ਅੱਜ ਦੇ ਬਲੌਗ ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਅੱਜ ਦੇ ਬਲੌਗ ਦੇ ਵਿੱਚ ਆਪਾਂ ਦੇਖ ਕੇ ਹਟੇ ਹਾਂ, ਉਸ ਗੁਰੂ ਘਰ ਦੇ ਦਰਸ਼ਨ ਕਰਾਏ ਨੇ, ਜਿਹੜਾ ਜੈਤੋ ਦੇ ਮੋਰਚੇ ਦੇ ਵੇਲੇ, ਜੈਤੋ ਦਾ ਮੋਰਚਾ ਹੈ ਜਿਹੜਾ, 25-25 ਸਿੰਘ ਨੇ ਜਿਹੜੇ ਜਿੱਥੋਂ ਨਾਭੇ ਤੋਂ ਭੇਜੇ ਗਏ ਸਨ ਤੇ ਉਸ ਸਮੇਂ ਦੇ ਹਾਕਮ ਅੰਗਰੇਜ਼ੀ ਸਰਕਾਰ ਹੈ ਜਿਹੜੀ, ਉਹ ਝੁਕੀ ਤੇ ਉਹਨਾਂ ਨੇ ਚਾਬੀਆਂ ਨੇ ਜਿਹੜੀਆਂ ਗੁਰੂ ਘਰਾਂ ਦੀਆਂ ਉਹ ਦਿੱਤੀਆਂ ਤੇ ਨਾਲ ਹੁੰਦੇ ਨਾਭੇ ਰਿਆਸਤ ਦੇ ਰਾਜਾ ਰਿਪੁਦਮਨ ਸਿੰਘ ਜੀ ਨੂੰ ਆਜ਼ਾਦ ਵੀ ਕਰਵਾਇਆ। ਧੰਨਵਾਦ ਜੀ। ਇਸੇ ਤਰ੍ਹਾਂ ਜੇ ਇਹ ਤੁਹਾਨੂੰ ਲਾਈਕ ਚੰਗੀ ਲੱਗੇ ਇਹ ਕਲਿੱਪ ਹੈ ਜਿਹੜੀ, ਉਸ ਨੂੰ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਧੰਨਵਾਦ ਜੀ।